ਇਹਨੂੰ ਆਲਸ ਚੰਬੜਿਆ, ਆਲਸ ਚੰਬੜਿਆ, ਬੂਟ ਨਹੀਂ ਲਾਏ ਵੇਖ ਲਾ। ਅਜੇ ਸੀਨ ਹੋਣਾ ਇੱਥੇ ਲੰਬਾ ਇਹਦਾ। ਭਾਬੀ ਸਮਝਾਉਂਦੇ ਨਹੀਂ ਹੁੰਦੇ ਇਹਨਾਂ ਕੋ।
ਇੱਧਰ ਨੂੰ ਹੋ ਜਾ ਮੇਰਾ ਪੁੱਤ।
ਪਰ ਨਹੀਂ, ਮੇਰੇ ਭਰਾ ਤੇ ਐਡੇ ਹੈਗੇ ਸੀ ਨਾ, ਬੁਰਸ਼ਿਆਂ ਵਰਗੇ ਹੀ ਸਾਰੇ ਹੀ।
ਹਾਂ ਹਾਂ ਠੀਕ ਹੈ।
ਬੁਰਸ਼ਿਆਂ ਦਾ।
ਜਾ ਮੇਰਾ ਪੁੱਤ।
ਜੋਤ, ਮੇਰੇ ਭਰਾ ਦੇ ਬੁਰਸ਼ਿਆਂ ਵਰਗੇ ਹੀ ਲੱਗ।
ਇੱਕ।
ਪੁੱਤ, ਉਹਨਾਂ ਨੇ ਸਾਡੇ ਕੰਮ ਨੂੰ ਨਾ ਭੈਣ ਦਾ ਕੰਮ ਨਹੀਂ ਸਮਝਿਆ।
ਉਹ ਪਿੱਛੇ ਕੀ ਹੁੰਦਾ ਰਿਹਾ ਕੀ ਨਹੀਂ, ਜਦੋਂ ਬੱਚੇ ਨੂੰ ਦੱਸੀਏ ਫੇਰ ਹੀ ਪਤਾ ਲੱਗਦਾ।
ਮੇਰੀ ਗੱਲ ਕੀ ਗੱਲ।
ਦੋ ਇੱਕ।
ਜੋਤ, ਗਵਾਂਢ ਦੀਆਂ ਜਨਾਨੀਆਂ ਨੇ ਆਉਣਾ ਨਾ, ਇਹ ਰਹਿੰਦੇ ਆ, ਮਾਵਾਂ ਵਾਸਤੇ ਸਿਆਣੇ ਨਹੀਂਗੇ ਹੁੰਦੇ।
ਹੁਣ ਮੈਂ ਕੀ ਆਖਾਂ?
ਦੋ ਇੱਕ।
ਜੋਤ, ਲੈ ਲੈ ਜਾ ਪਿਆਜ਼ ਤੇ ਜਾ ਕੇ ਤੜਕਾ ਲਾ ਹੁਣ ਤੂੰ।
ਹਾਂਜੀ, ਕੋਈ ਨਹੀਂ, ਮੈਂ ਲਾ ਦਿੰਨੀ ਆ। ਇਹ ਵੀ ਆਉਂਦੇ ਹੁਣੇ ਰੋਟੀ ਖਾਣ।
ਹਾਂ, ਲੈ ਲੈ ਜਾ। ਤੇ ਇਹਨੂੰ ਲਵਲੀਨ ਨੂੰ ਮੇਰੇ ਲਾਗੇ ਬੈਠੀ ਰਹਿਣ ਦੇ, ਤੈਨੂੰ ਸਤਾਊਗੀ ਥੱਲੇ ਜਾ ਕੇ।
ਆ ਗਿਆ ਮੇਰਾ ਪੁੱਤ? ਦਾਦੀ ਮੰਮਾ ਲਾਗੇ ਬਹਿ ਜਾਓ, ਹੈ ਠੀਕ ਹੈ?
ਇੱਕ।
ਤੁਸੀਂ ਦਾਦੀ ਅੰਮਾ ਲਾਗੇ ਬਹਿ ਜਾਓ, ਠੀਕ।
ਆਪੇ ਲਦਾ ਦੇਣੀ ਉਹਨਾਂ, ਲੈ ਆਉਣੀ ਆ ਟਰੈਕਟਰ ਤੇ ਉਹਨੇ।
ਉਹ ਇਦਾਂ ਨਾ ਕਰਿਆ ਕਰ, ਭੁੱਖਾ ਮਰ ਜਾਏਗਾ ਤੈਨੂੰ ਮੈਂ ਦੱਸਦਾ। ਉਹ ਤੂੰ ਭੁੱਖਾ ਮਰ ਜਾਣਾ ਹੀ ਉਹ, ਜੇ ਤੈਨੂੰ ਪਤਾ ਵਾ ਵੀ ਮੈਂ ਵਿਆਹ ਹੀ ਨਹੀਂ ਕਰਾਉਣਾ ਤੇ ਫਿਰ ਇਦਾਂ ਪਿਆ ਰਿਹਾ ਕਰ ਲੰਮੇ।
ਉੱਥੇ ਖਾਦ ਹੀ ਲਿਆਉਣੀ ਆ, ਕੀ ਹੋ ਜਾਣਾ ਉੱਥੇ, ਆਪੇ ਉਹਨਾਂ ਲਾ ਦੇਣੀ ਆ।
ਓਏ ਤੂੰ ਭੁੱਖਾ ਮਰ ਜਾਣਾ ਹੀ ਉਹ, ਇਹ ਤੈਨੂੰ ਮੈਂ ਦੱਸ ਦਿੰਦਾ ਹੀ ਉਹ।
ਉਹ ਜਾਓਗਾ ਜੇ ਘੜੀ ਲੰਮੇ ਪੈ ਗਿਆ ਵਾਂ ਤੇ ਆਉਂਦਿਆਂ ਦਿਵਾਲੇ ਹੋ ਜਾ ਕਰ।
ਨਹੀਂ ਤਾਂ ਤੂੰ ਹੀ ਕਹਿ ਦੇ। ਹਾਂ,
ਓ ਰਮਨ, ਤੂੰ ਇਹਨੂੰ ਸਮਝਾਇਆ ਕਰ ਵੀ ਕੋਈ ਉੱਠ ਕੇ ਕੰਮਕਾਰ ਕਰ ਲਿਆ ਕਰੇ।
ਉਹ ਵੱਡੇ ਨੂੰ ਤਾਂ ਲੱਭਦਾ ਹੀ, ਉਹ ਡਿਆ ਹੀ ਆ ਕਰਨ।
ਇਹਨੂੰ ਹੁਣੇ ਰੋਟੀਆਂ ਦਸ ਰੱਖ ਦੇ ਤੇ ਅੱਗੇ ਇਹਨੂੰ ਨਾ ਰਮਨ ਹੁਣੇ ਫੋਨ ਆ ਜੇ ਨਾ, ਨਹੀਂ ਦੁਬਾਰਾ ਕਰੀ ਐ ਫੀਰ।
ਮੁੜ ਕੇ ਨੀ ਮੇਰਾ ਜੀ ਕੀਤਾ।
ਹਾਏ ਤੇ
ਦੋ ਇੱਕ।
ਰਮਨ, ਇਹਨੂੰ ਹੁਣੇ ਯਾਰ ਦੋਸਤ ਦਾ ਕਿਸੇ ਦਾ ਫੋਨ ਆ ਜੇ ਨਾ ਤੇ ਵੇਖੀ ਕਿੱਦਾਂ ਭੱਜ ਕੇ ਜਾਂਦਾ। ਆ ਲੈ, ਆ ਲੈ ਮੈਂ
ਨਹੀਂ ਬੋਲਣਾ ਵਾ, ਇਹਨੂੰ ਬੋਲਣਾ ਵਾ, ਲਵਲੀ ਨੂੰ ਬੋਲਣਾ ਗਾੜੀ।
ਆਂਦਾ ਰਹਿਣ ਦੇ ਬੜਾ ਵਾ, ਮੈਂ ਲੰਮੇ ਪੈਣਾ ਵਾ।
ਨਹੀਂ ਵਿੱਚ
ਆ ਬੁੱਢਾ ਵੀ ਨਾ ਸਾਡਾ ਐਵੇਂ ਬੋਲੀ ਜਾਂਦਾ ਆਣ।
ਤੈਨੂੰ ਖੱਤਾ ਪਤਾ ਨਹੀਂ ਇਹ ਅੰਤਰ ਨੂੰ ਕਿਹਦੀ ਗੁੜਤੀ ਸੀ ਇਹਨੂੰ।
ਜੋਬਨ।
ਹਾਂਜੀ ਜੀ। ਲਵਲੀ, ਉੱਠਦਾ ਮਾੜਾ ਜਿਹਾ।
ਹੁਣ ਕੀ ਹੋ
ਲਵਲੀ, ਉੱਠਦਾ ਮਾੜਾ ਜਿਹਾ।
ਹੁਣ ਕੀ ਹੋ ਗਿਆ ਵਾ? ਉਹ ਬੋਲ ਕੇ ਚੱਲ ਗਿਆ ਵਾ ਅੱਗੇ ਇੱਥੋਂ।
ਸੌਂ ਸੌਂ ਕੇ ਕਿਤੇ ਮੀਟਰ ਪੂਰੇ ਕਰਨੇ ਆ ਤੂੰ? ਚੱਲ ਉੱਠਦਾ, ਚੱਲ ਉੱਠ, ਗੱਡੀ ਕੱਢ ਬਾਹਰ ਤੇ ਆ ਗਿਆ ਮੈਂ ਵੀ।
ਚੱਲ ਭਰਾ।
ਤੁਸੀਂ ਕਹਿਣਾ ਨਾ ਮੈਂ ਇੱਕ ਵਾਰ ਕਹਿੰਦੀ ਆ, ਇੰਨੀ ਗੱਲ ਦੇ ਵਿੱਚ ਵਿੱਚ ਹੀ ਮੈਂ ਬਹਿਣਾ।
ਹੂੰ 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 ਠੀਕ ਠੀਕ।
Two one
ਪੁੱਤ ਮੈਂ ਇਹਨੂੰ ਇੱਕ ਵਾਰਾਂ ਕਹਿੰਨੀ ਆ, ਮੈਂ ਬੜੀ ਸਿਰ ਖਪਾਈ ਇਹਦੇ ਨਾਲ ਕਰਦੀ ਆ। ਕੌਣ ਦਊਗਾ? ਜੇ ਉਹ ਵੱਖ ਹੋ ਜਾਣਗੇ ਦੋਵੇਂ ਜੀ ਵੀ ਸਾਨੂੰ ਵੱਖਰੇ ਕਰ ਦੋ, ਤੇ ਫੇਰ ਤੇਰੇ ਹੱਥ ਪੱਲੇ ਕੀ ਆਊ?
two one
ਜੋਬਨ ਤੇ ਕਹਿਣ ਡਿਆ ਭੂਆ ਨੂੰ ਫੋਨ ਕਰੋ ਤੇ ਕਿਸੇ ਕੁੜੀ ਦੀ ਦੱਸ ਪਾਵੇ। ਏਦਾਂ ਕਰਦੀ ਆ, ਮਾਸੀ ਨੂੰ ਫੋਨ ਕਰਦੀ ਇਹਦੀ। ਕਰੀਏ ਵਿਆਹ ਹੁਣ ਇਹਦਾ।
ਕਰ ਲੈ ਪਿਆ। ਨਹੀਂ ਨਹੀਂ, ਵੇਲਾ ਕਿੱਥੇ?
ਨਹੀਂ ਨਹੀਂ ਭੈਣ ਜੀ, ਵਿਹਲਾ ਕਿੱਥੇ ਆ, ਪੜ੍ਹਾਈ ਉਹਦੀ ਪੂਰੀ ਹੋ ਗਈ ਆ। ਬਾਕੀ ਘਰ ਦੇ ਕੰਮ ਵੀ ਸਾਰੇ ਨਾਲ ਜੋਬਨ ਦੇ ਕਰਾਉਂਦਾ, ਦੋਵੇਂ ਭਰਾ ਲਈ ਫਿਰਦੇ ਆਪਣਾ ਕੰਮ। ਕੋਈ ਨਹੀਂ ਕਹਿੰਦੇ। ਮੈਂ ਕੀ ਕਵਾਂ, ਤੁਸੀਂ ਪਿਓ ਜੇ, ਤੁਸੀਂ ਨਹੀਂ ਕਹਿ ਸਕਦੇ ਕਿ ਸਾਰੀ ਗੱਲ ਮਾਂ ਤੇ ਸੁੱਟੀ ਆ।
two one.
ਚੱਲ ਮੰਮੀ ਤੇ ਉੱਤੇ ਹੀ ਬੈਠੇ ਆ ਤੇ ਰਸੋਈ।
ਲੀਨਾ ਸੀਨ ਕਰੀਏ। ਦੌੜਿਆ ਚਲੋ,
ਰਮਨ ਭੈਣ ਜੀ।
ਭਾਜੀ ਨੂੰ ਵੀ ਕਿਹਾ ਚੁੱਪ ਕਰਿਓ।
ਚੁੱਪ ਕਰਿਓ।
ਫੇਰ ਆ ਜੀ। Two one
ਚੱਲ ਘਰ ਦਾ ਕੰਮ ਤੇ ਮੁੱਕ ਗਿਆ ਵਾ।
two one.
ਚੂੜਾ ਦਿਖਣ ਡਿਆ, ਚੂੜਾ ਲਗਾ ਲਾ।
ਸਾਰੀ ਵੀਡੀਓ ਦਿਖਣ। ਚੱਲ ਮਨਾ, ਰਸੋਈ ਦਾ ਕੰਮ ਤੇ ਮੁੱਕ ਗਿਆ ਵਾ।
ਚੱਲ ਰੁਪਿੰਦਰ ਲੱਗੀ ਸੀ ਆਉਣ, ਕਹਿਣ ਤੇ ਡਈ ਮੈਂ ਆਉਣ ਲੱਗੀ ਆ ਤੇ ਇਦਾਂ ਕਰਨਾ ਮੈਂ ਇੱਥੇ ਬਹਿ ਜਾਨਾ। ਇਹਦੇ ਨਾਲ ਕਿੱਥੇ ਗੱਲਾਂ ਹੋਣੀਆਂ ਹੈ?
ਪਹਿਲਾਂ ਹੀ ਹੱਸਣ ਲੱਗ ਪਏ ਆ। ਤੁਸੀਂ ਕਹੋ ਮੈਨੂੰ ਆਵਾਜ਼ ਤੇ ਦਿਓ ਕਿ ਆ ਜਾ।
ਲੱਗਦਾ ਕੀ। ਹੋਰ ਰੁਪਿੰਦਰ ਕੀ ਹਾਲ ਆ?
ਹਾਂਜੀ ਠੀਕ ਆ, ਤੇ ਘਰੇ ਹੈ ਨਹੀਂ ਕੋਈ ਵੀ?
ਉਹ ਘਰੇ ਹੀ ਆ ਸਾਰੇ, ਇੱਥੇ ਵੜੇ ਹੋਣੇ ਆ ਵਿੱਥਾਂ ਉਥਾਂ 'ਚ।
ਵਨ।
ਆਹ ਕੌਣ ਆ ਗਿਆ ਵਾ? ਆਪ ਹੀ ਤੇ ਉਹ ਗਾਂਹ ਆ ਗਈ ਆ, ਫਿਰ ਇਦਾਂ ਕਿੱਦਾਂ ਪਤਾ ਲੱਗੂਗਾ?
ਉਹ ਮੇਰੇ ਰੱਬਾ, ਤੇ ਉਹਨਾਂ ਨੇ ਤੇ ਗਾਂਹ ਆਉਣਾ ਹੀ ਆ।
ਜਿੱਦਾਂ ਇਹਨਾਂ ਖੜਕਾਇਆ ਹੋਵੇ ਗਾਂਹ ਨਾ ਨਾ ਆਉਣਾ ਜੇ, ਫੇਰ ਹੀ ਮੈਂ ਕਹੂੰਗਾ ਵੀ ਕੌਣ ਆ ਗਿਆ ਵਾ।
ਤੇ ਮੈਂ ਇੱਥੇ ਖਲੋ ਜਾਊਂਗੀ, ਤੁਸੀਂ ਆ ਜਿਓ।
ਉਹ ਮੇਰੀ ਤੂੰ ਨੀ ਬੁੱਧੂ ਆ ਗੱਲ ਸਮਝਣ ਡਿਆ, ਜਦੋਂ ਮੈਂ ਹੀ ਉਹ ਗੇਟ ਤੇ ਗਾੜੀ ਬੈਠਾ ਵਾਂ।
ਲੈ
ਬੁੱਧੂ ਆ ਬਲਗਮ ਆਉਣੀ ਬਾਹਰ।
ਬੁੱਢੀ।
ਤੁਹਾਡਾ ਸੀਨ ਆਉਣ ਦਾ
ਯਾਰ ਆਹ ਕੌਣ ਆ ਗਿਆ? ਉਹ ਫੇਰ ਗਾਂਹ ਆ ਗਈ ਉਹ ਵੇਲਾ।
ਇਹ ਤਾਂ ਤੁਹਾਡੀ ਦੋਵਾਂ ਦੀ ਅੰਦਰ।
ਯਾਰ ਨਹੀਂ ਆਉਂਦੀ, ਮੈਂ ਇੱਥੇ ਖਲੋਤੀ ਰਹੂੰ।
ਤੂੰ ਗੇਟ ਦੇ ਪਿੱਛੇ ਰਹਿ।
ਚਲੋ ਚਲੋ।
ਵਨ।
ਯਾਰ ਭੰਗੜਾ ਪਾਉਣੀ ਮੈਂ ਕਰਾਂ। ਆਹ ਕੌਣ ਆ ਗਿਆ ਹੁਣ?
ਇਹਨੂੰ ਆਲਸ ਚੰਬੜਿਆ, ਆਲਸ ਚੰਬੜਿਆ, ਬੂਟ ਨਹੀਂ ਲਾਏ ਵੇਖ ਲਾ। ਅਜੇ ਸੀਨ ਹੋਣਾ ਇੱਥੇ ਲੰਬਾ ਇਹਦਾ। ਭਾਬੀ ਸਮਝਾਉਂਦੇ ਨਹੀਂ ਹੁੰਦੇ ਇਹਨੂੰ ਕੋ।
ਇੱਧਰ ਨੂੰ ਹੋ ਜਾ ਮੇਰਾ ਪੁੱਤ।
ਪਰ ਨਹੀਂ, ਮੇਰੇ ਭਰਾ ਤੇ ਐਡੇ ਹੈਗੇ ਸੀ ਨਾ, ਬੁਰਸ਼ਿਆਂ ਵਰਗੇ ਹੀ ਸਾਰੇ ਹੀ।
ਹਾਂ ਹਾਂ ਠੀਕ ਹੈ।
ਬੁਰਸ਼ਿਆਂ ਦਾ।
ਜਾ ਮੇਰਾ ਪੁੱਤ।
ਜੋਤ, ਮੇਰੇ ਭਰਾ ਦੇ ਬੁਰਸ਼ਿਆਂ ਵਰਗੇ ਹੀ ਲੱਗ।
ਇੱਕ।
ਪੁੱਤ, ਉਹਨਾਂ ਨੇ ਸਾਡੇ ਕੰਮ ਨੂੰ ਨਾ ਭੈਣ ਦਾ ਕੰਮ ਨਹੀਂ ਸਮਝਿਆ।
ਉਹ ਪਿੱਛੇ ਕੀ ਹੁੰਦਾ ਰਿਹਾ ਕੀ ਨਹੀਂ, ਜਦੋਂ ਬੱਚੇ ਨੂੰ ਦੱਸੀਏ ਫੇਰ ਹੀ ਪਤਾ ਲੱਗਦਾ।
ਮੇਰੀ ਗਾੜੀ ਕੀ ਗੱਲ।
ਦੋ ਇੱਕ।
ਜੋਤ, ਗਵਾਂਢ ਦੀਆਂ ਜਨਾਨੀਆਂ ਨੇ ਆਉਣਾ ਨਾ, ਇਹ ਰਹਿੰਦੇ ਆ, ਮਾਵਾਂ ਵਾਸਤੇ ਸਿਆਣੇ ਨਹੀਂਗੇ ਹੁੰਦੇ।
ਹੁਣ ਮੈਂ ਕੀ ਆਖਾਂ?
ਦੋ ਇੱਕ।
ਜੋਤ, ਲੈ ਲੈ ਜਾ ਪਿਆਜ਼ ਤੇ ਜਾ ਕੇ ਤੜਕਾ ਲਾ ਹੁਣ ਤੂੰ।
ਹਾਂਜੀ ਕੋਈ ਨਹੀਂ, ਮੈਂ ਲਾ ਦਿੰਨੀ ਆ। ਇਹ ਵੀ ਆਉਂਦੇ ਹੁਣੇ ਰੋਟੀ ਖਾਣ ਨੂੰ।
ਹਾਂ, ਲੈ ਲੈ ਜਾ ਤੇ ਇਹਨੂੰ ਲਵਲੀਨ ਨੂੰ ਮੇਰੇ ਲਾਗੇ ਬੈਠੀ ਰਹਿਣ ਦੇ, ਤੈਨੂੰ ਸਤਾਊਗੀ ਥੱਲੇ ਜਾ ਕੇ।
ਆ ਗਿਆ ਮੇਰਾ ਪੁੱਤ? ਦਾਦੀ ਮੰਮਾ ਲਾਗੇ ਬਹਿ ਜਾਓ, ਹੈ ਠੀਕ ਹੈ? ਨਹੀਂ ਆਂਦੀ।
ਇੱਕ।
ਤੁਸੀਂ ਦਾਦੀ ਅੰਮਾ ਲਾਗੇ ਬਹਿ ਜਾਓ, ਠੀਕ।
ਆਪੇ ਲਦਾ ਦੇਣੀ ਉਹਨਾਂ, ਲੈ ਆਉਣੀ ਆ ਟਰੈਕਟਰ ਤੇ ਉਹਨੇ।
ਉਹ ਇਦਾਂ ਨਾ ਕਰਿਆ ਕਰ, ਭੁੱਖਾ ਮਰ ਜਾਏਗਾ ਤੈਨੂੰ ਮੈਂ ਦੱਸਦਾ।
ਇੱਕ।
ਉਹ ਤੂੰ ਭੁੱਖਾ ਮਰ ਜਾਣਾ ਹੀ ਉਹ, ਜੇ ਤੈਨੂੰ ਪਤਾ ਵਾ ਵੀ ਮੈਂ ਵਿਆਹ ਹੀ ਨਹੀਂ ਕਰਾਉਣਾ ਤੇ ਫਿਰ ਇਦਾਂ ਪਿਆ ਰਿਹਾ ਕਰ ਲੰਮੇ।
ਉੱਥੇ ਖਾਦ ਹੀ ਲਿਆਉਣੀ ਆ, ਕੀ ਹੋ ਜਾਣਾ ਉੱਥੇ, ਆਪੇ ਉਹਨਾਂ ਲਾ ਦੇਣੀ ਆ।
ਓਏ ਤੂੰ ਭੁੱਖਾ ਮਰ ਜਾਣਾ ਹੀ ਉਹ, ਇਹ ਤੈਨੂੰ ਮੈਂ ਦੱਸ ਦਿੰਦਾ ਹੀ ਉਹ।
ਉਹ ਜਾਓਗਾ ਜੇ ਘੜੀ ਲੰਮੇ ਪੈ ਗਿਆ ਵਾਂ ਤੇ ਆਉਂਦਿਆਂ ਦਿਵਾਲੇ ਹੋ ਜਾ ਕਰੋ।
ਨਹੀਂ ਤਾਂ ਤੂੰ ਹੀ ਕਹਿ ਦੇ। ਹਾਂ,
ਇੱਕ।
ਓ ਰਮਨ, ਤੂੰ ਇਹਨੂੰ ਸਮਝਾਇਆ ਕਰ ਵੀ ਕੋਈ ਉੱਠ ਕੇ ਕੰਮਕਾਰ ਕਰ ਲਿਆ ਕਰੇ।
ਉਹ ਵੱਡੇ ਨੂੰ ਤਾਂ ਲੱਭਦਾ ਹੀ ਆ, ਉਹ ਡਿਆ ਹੀ ਆ ਕਰਨ।
ਇਹਨੂੰ ਹੁਣੇ ਰੋਟੀਆਂ ਦਾ ਦਸ ਰੱਖ ਦੇ ਤੇ ਅੱਗੇ। ਇਹਨੂੰ ਨਾ ਰਮਨ ਹੁਣੇ ਫੋਨ ਆ ਜੇ ਨਾ, ਨਹੀਂ ਦੁਬਾਰਾ ਕਰੀ ਐ ਫੀਨ।
ਮੁੜ ਕੇ ਨੀ ਮੇਰਾ ਜੀ ਕੀਤਾ।
ਦੋ ਇੱਕ।
ਰਮਨ, ਇਹਨੂੰ ਹੁਣੇ ਯਾਰ ਦੋਸਤ ਦਾ ਕਿਸੇ ਦਾ ਫੋਨ ਆ ਜੇ ਨਾ ਤੇ ਵੇਖੀ ਕਿੱਦਾਂ ਭੱਜ ਕੇ ਜਾਂਦਾ। ਆ ਲੈ, ਆ ਲੈ ਮੈਂ
ਨਹੀਂ ਬੋਲਣਾ ਵਾ, ਇਹਨੂੰ ਬੋਲਣਾ ਵਾ, ਲਵਲੀ ਨੂੰ ਬੋਲਣਾ ਗਾੜੀ।
ਆਂਦਾ ਰਹਿਣ ਦੇ ਬੜਾ ਵਾ, ਮੈਂ ਲੰਮੇ ਪੈਣਾ ਵਾ।
ਨਹੀਂ ਵਿੱਚ
ਆ ਬੁੱਢਾ ਵੀ ਨਾ ਸਾਡਾ ਐਵੇਂ ਬੋਲੀ ਜਾਂਦਾ ਆਣ।
ਤੈਨੂੰ ਖੱਤਾ ਪਤਾ ਨਹੀਂ ਇਹ ਅੰਤਰੇ ਨੂੰ ਕਿਹਦੀ ਗੁੜਤੀ ਸੀ ਇਹਨੂੰ।
ਜੋਬਨ।
ਹਾਂਜੀ ਜੀ। ਲਵਲੀ ਉੱਠਦਾ ਮਾੜਾ ਜਿਹਾ।
ਹੁਣ ਕੀ ਹੋ
ਲਵਲੀ ਉੱਠਦਾ ਮਾੜਾ ਜਿਹਾ।
ਹੁਣ ਕੀ ਹੋ ਗਿਆ ਵਾ? ਉਹ ਬੋਲ ਕੇ ਚੱਲ ਗਿਆ ਵਾ ਅੱਗੇ ਇੱਥੋਂ।
ਸੌਂ ਸੌਂ ਕੇ ਕਿਤੇ ਮੀਟਰ ਪੂਰੇ ਕਰਨੇ ਆ ਤੂੰ? ਚੱਲ ਉੱਠਦਾ, ਚੱਲ ਉੱਠ, ਗੱਡੀ ਕੱਢ ਬਾਹਰ ਤੇ ਆ ਗਿਆ ਮੈਂ ਵੀ।
ਚੱਲ ਭਰਾ।
ਤੁਸੀਂ ਕਹਿਣਾ ਨਾ ਮੈਂ ਇੱਕ ਵਾਰ ਕਹਿੰਦੀ ਆ, ਇੰਨੀ ਗੱਲ ਦੇ ਵਿੱਚ ਵਿੱਚ ਹੀ ਮੈਂ ਬਹਿਣਾ।
ਹੂੰ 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 ਠੀਕ ਠੀਕ।
Two one
ਪੁੱਤ ਮੈਂ ਇਹਨੂੰ ਇੱਕ ਵਾਰਾਂ ਕਹਿੰਨੀ ਆ, ਮੈਂ ਬੜੀ ਸਿਰ ਖਪਾਈ ਇਹਦੇ ਨਾਲ ਕਰਦੀ ਆ। ਹੁਣ ਦਊਗਾ ਜੇ ਉਹ ਵੱਖ ਹੋ ਜਾਣਗੇ ਦੋਵੇਂ ਜੀ ਵੀ ਸਾਨੂੰ ਵੱਖਰੇ ਕਰ ਦੋ, ਤੇ ਫੇਰ ਤੇਰੇ ਹੱਥ ਪੱਲੇ ਕੀ ਆਊ?
two one
ਜੋਬਨ ਤੇ ਕਹਿਣ ਡਿਆ ਭੂਆ ਨੂੰ ਫੋਨ ਕਰੋ ਤੇ ਕਿਸੇ ਕੁੜੀ ਦੀ ਦੱਸ ਪਾਵੇ। ਏਦਾਂ ਕਰਦੀ ਆ, ਮਾਸੀ ਨੂੰ ਫੋਨ ਕਰਦੀ ਇਹਦੀ। ਕਰੀਏ ਵਿਆਹ ਹੁਣ ਇਹਦਾ।
ਕਰ ਲੈ ਪਿਆ। ਨਹੀਂ ਨਹੀਂ, ਵੇਲਾ ਕਿੱਥੇ?
ਨਹੀਂ ਨਹੀਂ ਭੈਣ ਜੀ, ਵਿਹਲਾ ਕਿੱਥੇ ਆ? ਪੜ੍ਹਾਈ ਉਹਦੀ ਪੂਰੀ ਹੋ ਗਈ ਆ। ਬਾਕੀ ਘਰ ਦੇ ਕੰਮ ਵੀ ਸਾਰੇ ਨਾਲ ਜੋਬਨ ਦੇ ਕਰਾਉਂਦਾ, ਦੋਵੇਂ ਭਰਾ ਲਈ ਫਿਰਦੇ ਆਪਣਾ ਕੰਮ। ਕੋਈ ਨਹੀਂ ਕਹਿੰਦੇ। ਮੈਂ ਕੀ ਕਵਾਂ? ਤੁਸੀਂ ਪਿਓ ਜੇ, ਤੁਸੀਂ ਨਹੀਂ ਕਹਿ ਸਕਦੇ ਕਿ ਸਾਰੀ ਗੱਲ ਮਾਂ ਤੇ ਸੁੱਟੀ ਆ।
two one.
ਚੱਲ ਮੰਮੀ ਤੇ ਉੱਤੇ ਬੈਠੇ ਆ ਤੇ ਰਸੋਈ ਦੇ।
ਲੀਨਾ ਸੀਨ ਕਰੀਏ।
ਰਮਨ ਭੈਣ ਜੀ।
ਥੋੜਾ ਥੋੜਾ
ਭਾਜੀ ਨੂੰ ਵੀ ਕਿਹਾ ਚੁੱਪ ਕਰਿਓ।
ਚੁੱਪ ਕਰਿਓ।
ਫੇਰ ਆ ਜੀ। Two one
ਚੱਲ ਘਰ ਦਾ ਕੰਮ ਤੇ ਮੁੱਕ ਗਿਆ ਵਾ।
two one.
ਚੂੜਾ ਦਿਖਣ ਡਿਆ, ਚੂੜਾ ਲਗਾ ਲਾ।
ਸਾਰੀ ਵੀਡੀਓ ਦਿਖਣ। ਚੱਲ ਮਨਾ, ਰਸੋਈ ਦਾ ਕੰਮ ਤੇ ਮੁੱਕ ਗਿਆ ਵਾ।
ਚੱਲ। ਰੁਪਿੰਦਰ ਲੱਗੀ ਸੀ ਆਉਣ, ਕਹਿਣ ਤੇ ਡਈ ਮੈਂ ਆਉਣ ਲੱਗੀ ਆ ਤੇ ਇਦਾਂ ਕਰਨਾ ਵਾ, ਇੱਥੇ ਬਹਿ ਜਾਨਾ। ਇਹਦੇ ਨਾਲ ਕਿੱਥੇ ਗੱਲਾਂ ਹੋਣੀਆਂ ਹੈ?
ਪਹਿਲਾਂ ਹੀ ਹੱਸਣ ਲੱਗ ਪਏ ਆ। ਤੁਸੀਂ ਕਹੋ ਮੈਨੂੰ ਆਵਾਜ਼ ਤੇ ਦਿਓ ਕਿ ਆ ਜਾ।
ਲੱਗਦਾ ਆ ਗਈ। ਹੋਰ ਰੁਪਿੰਦਰ ਕੀ ਹਾਲ ਆ?
ਹਾਂਜੀ ਠੀਕ ਆ, ਤੇ ਘਰੇ ਹੈ ਨਹੀਂ ਕੋਈ ਵੀ?
ਉਹ ਘਰੇ ਹੀ ਆ ਸਾਰੇ, ਇੱਥੇ ਵੜੇ ਹੋਣੇ ਆ ਵਿੱਥਾਂ ਉਥਾਂ 'ਚ।
ਵਨ।
ਆਹ ਕੌਣ ਆ ਗਿਆ ਵਾ? ਆਪ ਹੀ ਤੇ ਉਹ ਗਾਂਹ ਆ ਗਈ ਆ, ਫਿਰ ਇਦਾਂ ਕਿੱਦਾਂ ਪਤਾ ਲੱਗੂਗਾ?
ਉਹ ਮੇਰੇ ਰੱਬਾ, ਤੇ ਉਹਨਾਂ ਨੇ ਤੇ ਗਾਂਹ ਆਉਣਾ ਹੀ ਆ।
ਜਿੱਦਾਂ ਇਹਨਾਂ ਖੜਕਾਇਆ ਵਾ, ਗਾਂਹ ਨਾ ਨਾ ਆਉਣਾ ਜੇ, ਫੇਰ ਹੀ ਮੈਂ ਕਹੂੰਗਾ ਵੀ ਕੌਣ ਆ ਗਿਆ ਵਾ।
ਤੇ ਮੈਂ ਇੱਥੇ ਖਲੋ ਜਾਊਂਗੀ, ਤੁਸੀਂ ਆ ਜਿਓ।
ਉਹ ਮੇਰੀ ਤੂੰ ਨੀ ਬੁੱਧੂ ਆ ਗੱਲ ਸਮਝਣ ਡਿਆ, ਜਦੋਂ ਮੈਂ ਹੀ ਗੇਟ ਤੇ ਗਾੜੀ ਬੈਠਾ ਵਾਂ।
ਲੈ
ਬੁੱਧੂ ਆ ਬਲਗਮ ਆਉਣੀ ਬਾਹਰ।
ਬੁੱਢੀ।
ਤੁਹਾਡਾ ਸੀਨ ਆਉਣ ਦਾ
ਯਾਰ ਆਹ ਕੌਣ ਆ ਗਿਆ? ਉਹ ਫੇਰ ਗਾਂਹ ਆ ਗਈ ਉਹ ਵੇਲਾ।
ਇਹ ਤਾਂ ਤੁਹਾਡੀ ਦੋਵਾਂ ਦੀ ਅੰਡਰ।
ਯਾਰ ਨਹੀਂ ਆਉਂਦੀ, ਮੈਂ ਇੱਥੇ ਖਲੋਤੀ ਰਹੂੰ।
ਤੂੰ ਗੇਟ ਦੇ ਪਿੱਛੇ ਰਹਿ।
ਚਲੋ ਚਲੋ।
ਵਨ। ਆ ਵੇਲਾ ਹੁਣ ਆਪ।
ਲੈ।
ਯਾਰ ਆਹ ਭੰਗੜਾ ਪਾਉਣੀ ਮੈਂ ਕਰਾਂ।
ਵਨ।
ਆਹ ਕੌਣ ਆ ਗਿਆ ਹੁਣ?